ਹੂੰ
ਮਿਰਚਾਂ ਬਾਹਲੀਆਂ ਤਾਂ ਨਹੀਂ ਹੋਈਆਂ ਮੰਮੀ?
ਲਾਲ ਜਿਹਾ ਤਾਂ ਲੱਗਦਾ ਭਾਈ, ਫਿਰ ਦੇਖੋ ਪਤਾ ਲੱਗੂਗਾ।
ਯਾਰ ਦਹੀਂ ਹੋਰ ਪਾ ਲਾਂਗੇ।
ਆ ਚੱਕ ਦੇ।
ਹਾਂ ਬਸ ਢੱਕ ਦੇ ਉਹਨੂੰ, ਚੱਕ ਲਓ ਇਹਦਾ ਢੱਕਣ ਰਿੜਕਣੇ ਦਾ।
ਦਹੀਂ ਬਾਟੀ ਭਰੀ ਪਈ ਆ ਫਰਿੱਜ ਚ, ਲੈ ਆਈ। ਖਾ ਕੇ ਦੇਖ ਲੈ।
ਠੀਕ ਆ ਬਾਈ। ਤੇ ਕਈ ਦਿਨਾਂ ਦਾ ਦਾ ਸਾਡਾ ਮਾਹੌਲ ਜਿਹਾ ਬਣੀ ਜਾਂਦਾ ਸੀ ਪਰੌਂਠੇ ਬਣਾਉਣ ਵਾਲਾ। ਮਾਤਾ ਕੱਲ੍ਹ ਕਹਿੰਦੇ ਤੜਕੇ ਪਰੌਂਠੇ ਬਣਾਵਾਂਗੇ।
ਖੜੇ ਖਾਸੇ ਦਿਨ ਕੱਢਤੇ ਐਤਕੀ ਤਾਂ ਆਪਾਂ ਹਨਾ।
ਖਾਸੇ ਦਿਨਾਂ ਬਾਅਦ ਅਸੀਂ ਬਣਾਉਂਦੇ ਹੁੰਦੇ ਆ, ਕੋਈ ਦਸ ਪੰਦਰਾਂ ਦਿਨਾਂ ਬਾਅਦ ਕੋਈ ਇੱਕ ਇੱਕ ਦੋ ਦੋ ਪਰੌਂਠੇ ਕਦੇ ਖਾ ਲੈਂਦੇ ਹੈਗੇ,
ਦਸ ਕੀ ਲੰਘਦੇ ਨੇ, ਪੰਦਰਾਂ ਤਾਂ ਨਹੀਂ ਲੰਘਦੇ।
ਤੇ ਦੋ ਕੁ ਹਫ਼ਤੇ ਮੰਨ ਲਓ ਚਲੋ।
ਹਾਂ,
ਤੇ ਅੱਜ ਆਟਾ ਗੁੰਨ ਲਿਆ ਬਾਈ ਪਰੌਂਠਿਆਂ ਵਾਲਾ, ਤੇ ਇੱਧਰੋਂ ਰਾਇਤਾ ਬਣਾਈ ਜਾਂਦਾ ਮੈਂ, ਇਹਨੂੰ ਮੇਰੀ ਡਿਊਟੀ ਲਾ ਦਿੱਤੀ ਮਾਤਾ ਨੇ ਰਾਇਤੇ ਤੇ।
ਮੱਖੀਆਂ ਨਹੀਂ
ਤੇ ਰਾਇਤਾ ਮੈਨੂੰ ਲੱਗਦਾ ਮੈਂ ਥੋੜ੍ਹੇ ਫੱਟੇ ਚੱਕ ਤੇ ਮਿਰਚਾਂ ਵਾਲੇ ਐਂ ਜਿਹੇ ਲੱਗੀ ਜਾਂਦਾ ਗਾ।
ਆ ਮਿਰਚ ਕਰਦੇ ਇਹ ਚ ਵੀ ਪਾਇਆ ਮਾੜਾ ਮਾੜਾ ਲੂਣ ਮਿਰਚ ਬੇਸਣ ਚ ਤੇ ਆਟੇ ਚ।
ਹਾਂਜੀ ਠੀਕ ਆ ਜੀ। ਤੇ ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਪਿੰਡ surtia ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਸਭ ਛੱਬੀ ਸਾਉਣ ਦਸ ਅਗਸਤ ਬਾਰਾਂ ਵੀਹ ਸੌ ਪੱਚੀ, ਦਿਨ ਐਤਵਾਰ ਦਾ, ਟਾਈਮ ਸਾਢੇ ਅੱਠ ਵੱਜ ਗਏ ਨੇ। ਭੁੱਖ ਲੱਗੀ ਪਈ ਅੱਜ ਮੈਨੂੰ, ਕੱਲ੍ਹ ਰੋਟੀ ਘੱਟ ਖਾਧੀ ਹੱਥ ਨੇ, ਕਿਉਂਕਿ ਤਿਨੇ ਬੜਾ ਢਿੱਡ ਭਰਿਆ ਹੋਇਆ ਸੀ।
ਤੇਰਾ ਪਾਪਾ ਵੀ ਜਾਈ ਜਾਂਦਾ
ਕੱਲ੍ਹ ਮਾਮੇ ਕੇ ਆ ਪਰਿਵਾਰ ਆਇਆ ਸੀ ਰੱਖੜੀ ਬੰਨਣ, ਤੇ ਉਹਦੇ ਕਰਕੇ ਜ਼ਿਆਦੇ ਖਾਧਾ ਗਿਆ ਸੀ ਕੱਲ੍ਹ।
ਖਾਂਦਾ ਗਿਆ।
ਹਾਂ ਤੇ ਲਵਾ ਦਿਓ ਮਾਤਾ ਜੀ ਤੁਸੀਂ ਵੀ ਹਾਜ਼ਰੀ ਭਾਈ,
ਪਹਿਲੇ ਬੇਟਾ ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਕਿਸੇ ਨਾ ਕਿਸੇ ਰਕਮ ਦਾ। ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਓ ਤੇ ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੱਸਣਾ, ਆਈ ਦੱਸੂਗਾ ਨਾ।
ਜ਼ਰੂਰ ਦੇਖਣਾ।
ਮੇਰੇ ਪੁੱਤ ਧੀ ਸਾਰੇ ਮੇਰੇ ਆਖੇ ਲੱਗਿਓ, ਲਾਇਕ ਸ਼ੇਅਰ ਜ਼ਰੂਰ ਕਰਿਆ ਕਰੋ ਜਾਂਦੇ ਜਾਂਦੇ।
ਠੀਕ ਆ ਮਾਤਾ ਜੀ, ਠੀਕ ਆ ਮਾਤਾ ਜੀ, ਧੰਨਵਾਦ ਭਾਈ।
ਧੰਨਵਾਦ ਤੁਹਾਡੇ ਭਾਈ।
ਚਲੋ ਹੁਣ ਆਹ ਡਿਊਟੀ ਲਾ ਦਈਏ ਤੇ ਮੱਝਾਂ ਤੇ ਡਿਊਟੀ ਲਾਤੀ, ਮੱਝਾਂ ਅੰਦਰ ਕਰਤੀਆਂ, ਸਾਂਭਤੀਆਂ। ਮਨਪ੍ਰੀਤ ਹਰਾ ਲਿਆ ਆ, ਪਾਣੀ ਪੂਣੀ ਛੱਡਿਆ ਏ, ਤੇ ਅਗਲੇ ਦਿਨ ਦਾ ਮਾਹੌਲ ਦੇਖਦੇ ਆ ਕਿਹੋ ਜਿਹੀ ਗੱਲਬਾਤ ਬਣਦੀ ਆ। subscribe ਕਰ ਲਿਓ ਭਾਈ ਜਿਨ੍ਹਾਂ ਨੇ ਨਹੀਂ ਕਰਿਆ ਹਾਲੇ ਤੱਕ। ਨੌ ਵੱਜ ਕੇ ਸਤਵੰਜਾ ਮਿੰਟਾਂ ਦਾ ਟਾਈਮ ਹੋ ਗਿਆ ਤੇ ਦੇਖ ਕੇ ਪੂਰਾ ਐ ਦੁਪਹਿਰੇ ਵਰਗਾ ਕੰਮ ਲੱਗੀ ਜਾਂਦਾ। ਸੂਰਜ ਭਾਈ ਸਾਹਿਬ ਉਰੇ ਬਹੁਤ ਕਿਹੜੇ ਹੈਗੇ, ਕਈ ਦਿਨ ਹੋ ਗਏ ਸਾਨੂੰ ਕਣੀ ਨਹੀਂ ਦੇਖਣ ਨੂੰ ਮਿਲੀ। ਤੇ ਮਾਤਾ ਦੇ ਹੱਥ 'ਚ ਸੋਟੀ, ਸੋਟੀ ਕਾਹਤੋਂ ਚੱਕੀ ਹੋਈ ਹੈ ਇਹ? ਤੇ
ਟੋਬੇ ਤੇ ਮੱਝਾਂ ਲਿਜਾਉਣ ਵਾਸਤੇ
ਮੱਝਾਂ ਲੈ ਕੇ ਜਾਣੀਆਂ ਛੱਪੜ ਤੇ। ਕੱਲ ਮਾਮੇ ਕੇ ਆਏ ਹੋਏ ਸੀ ਪਿਛਲੇ ਪੈਰ, ਇਹਨਾਂ ਨੂੰ ਛੱਪੜ ਤੇ ਨਮਾਤਾ ਨਹੀਂ ਗਿਆ, ਟੋਬੇ ਤੇ ਲਿਜਾਈਆਂ ਨਹੀਂ ਗਈਆਂ।
ਲੈ ਕੇ ਨਹੀਂ ਜਾਇਆ ਗਿਆ ਜ਼ਿਆਦਾ ਤੂੰ
ਤੇ ਅੱਜ ਉਹਨੇ ਸੋਟੀ ਦੇਖ ਕੇ ਆਪੇ ਹੀ ਸਮਝ ਜਾਣਗੀਆਂ ਕਿ ਭਾਈ ਸਵਿਮਿੰਗ ਪੂਲ ਤੇ ਨਹਾ ਕੇ ਆਉਣਾਗਾ। ਲੈ ਕੁੜੇ ਪਿੱਛੇ ਮਾੜੀ ਖੜ ਜਾ, ਫੇਰ ਉੱਠ ਖੜੀ ਕੁੜੇ,
ਟੋਟਾ ਕੱਟਾ ਚੁੱਕਦਾ ਨਾ ਜਾਵੇ ਰਾਤ। ਧਿਆਨ ਰੱਖ। ਚੱਲ ਚੱਲ ਦਿਓ ਦਿਓ
ਕੋਈ ਨਾ ਪਿੱਛੇ। ਹਾਂ ਹਾਂ ਹਾਂ
ਕੱਢਾਂ ਮੈਂ
ਹਾਂ ਨਾ ਛੱਡ ਦਿੰਦਾ ਮੈਂ।
ਖਿੱਚ ਪਾਓ।
ਐਂ ਤੂੰ ਕਿਵੇਂ ਵਗ ਜਾਏਗੀ ਫਿਰ?
ਖੜ ਜਾ ਖੜ ਜਾ, ਆ ਪੀੜਾ ਜਿਹਾ ਸੰਗਲ ਇਹਦਾ।
ਪੁੱਠੀ ਪਈ ਹੋ ਰਹੀ ਅੜੀ। ਹਾਂ
ਖੜ ਜਾ, ਇੱਧਰ ਦੀ ਹੋ ਕੇ ਛੱਡਦੀ ਆ। ਖੜ ਜਾ ਲੈ।
ਦੂਰੀ ਅੜੀ ਆ, ਵੜ ਜਾਂਦੀ ਆ।
ਹੋਰ ਅੜੀ ਵੀ ਭੀੜੀ ਆ ਇਹਦੇ।
ਬਸ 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 ਬਸ,
ਇਹ ਪੱਥਰ ਪਾ ਦੂੰਗੀ ਫੇਰ ਇਹ ਤੱਕ ਛੱਡ ਤੱਕ।
ਇਹ ਛੱਡੇ ਹੀ ਨਹੀਂ ਕਿਆ ਲੈ। ਚਲੋ ਇਹ ਅੜ ਗਿਆ।
ਆ ਦੇਖ, ਇਹਦੀ ਵੀ ਅੜੀ ਭੀੜੀ ਆ।
ਚੱਕ ਚੁੱਗ ਨਾ ਜਾਵੇ ਨਿਗਾਹ ਰੱਖੀ।
ਚਲੋ ਕੋਈ ਨਾ। ਤੇ ਖਾਸੇ ਦਿਨਾਂ ਬਾਅਦ ਬਈ ਮੈਂ ਚੱਲਿਆ ਛੱਪੜ ਤੇ। ਖਾ ਵਾਹਵਾ ਹੀ ਟਾਈਮ ਹੋ ਗਿਆ ਮੈਨੂੰ ਲੱਗਦਾ, ਮੈਂ ਜਦੋਂ ਦਾ ਹੇਮਕੁੰਟ ਸਾਹਿਬ ਜਾ ਕੇ ਆਇਆ ਉਦੋਂ ਬਾਅਦ ਇੱਕ ਅੱਧੀ ਵਾਰੀ ਗਿਆ ਹੂੰ ਛੱਪੜ ਤੇ ਮੱਝਾਂ ਲੈ ਕੇ। ਪਾਪਾ ਲੈ ਜਾਂਦਾ ਹੁੰਦਾ ਜਾਂ ਮਨਪ੍ਰੀਤ ਲੈ ਜਾਂਦਾ ਹੁੰਦਾ। ਦੁਪਹਿਰੇ ਮੈਂ ਨੀਰਾ ਪਾਉਣਾ ਹੁੰਦਾ ਜਦੋਂ, ਉਦੋਂ ਪਾਪਾ ਗੇੜਾ ਕਢਾ ਲਿਆਉਂਦਾ ਹੁੰਦਾ ਇਹਨਾਂ ਨੂੰ ਛੱਪੜ ਤੇ। ਲਾਇਆ ਆਉਣਗੇ ਹੁਣ ਖਾਸਾ ਟਾਈਮ, ਮੈਂ ਵੀ ਹਲੇ ਵਿਹਲਾ ਜਿਹਾ ਸੀਗਾ ਤੇ ਮੈਂ ਕਿਹਾ ਚੱਲ ਠੰਡੀਆਂ ਹੋ ਆਉਣਗੀਆਂ। ਚੱਲ ਵੀ ਚੱਲ ਭਲਵਾਨ, ਓਏ ਉੱਤਰ ਆ ਛੱਪੜ। ਹਿਓ ਹਿਓ, ਚੱਲ ਭਾਈ ਸਾਹਿਬ, ਤੇਰਾ ਜੀ ਨਹੀਂ ਕਰਦਾ ਨਹਾਉਣ ਨੂੰ ਓਏ? ਚੱਲ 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 ਚੱਲ। ਹਿਓ ਹਿਓ, ਨਹਾ ਲਓ ਨਹਾ ਲਓ ਨਹਾ ਲਓ। ਓਏ ਉੱਧਰ ਆ ਟੋਬਾ ਯਾਰ। ਉਹ ਬਹਿ ਜਾ ਭਰਾਵਾ, ਕਰ ਨੂੰ ਉੱਡਿਆ ਜਾਂਦਾ, ਪਹਿਲਾਂ ਮਸਾਂ ਲਿਆਂਦਾ ਸੀਗਾ ਉਹ। ਚੱਲ ਫੇਰ ਵੀ ਚੰਗੀ ਝੁੱਟੀ ਲੱਗ ਗਈਆਂ, ਬੈਠ ਗਈਆਂ। ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ, ਹੋਰ ਬਹਿ ਜਾਓ।
ਆਥਣ ਤੇ ਮੌਜ ਕਰਨੀ ਹੁਣ ਤਿੰਨ ਵਜੇ
ਚੈੱਕ ਕਰੋ ਮੌਜ ਆ। ਦੇਖ ਆ, ਪਹਿਲਾਂ ਤੈਨੂੰ ਲੈ ਕੇ ਮਸਾਂ ਗਿਆ, ਫਿਰ ਇਹਨੇ ਟਿਕਣ ਨਹੀਂ ਦਿੱਤਾ, ਫਿਰ ਇਹਨੇ ਟਿਕਣ ਮਸਾਂ ਦਿੱਤੀਆਂ ਉੱਥੇ, ਮੋੜ ਮੋੜ ਕੇ ਬਿਠਾ ਕੇ ਰੱਖਿਆ ਇਹਨੂੰ।
ਇਹ ਬੰਨਣ ਵਾਲਾ ਰਹਿੰਦਾ ਸਾਡਾ ਨਾ, ਇਹ ਤਾਂ ਭੱਜਿਆ ਜਾਂਦਾ ਹੁੰਦਾ। ਹਾਂ।
ਹੌਲੀ ਹੌਲੀ ਗਿਆ ਆ, ਫਿਰ ਪਾਣੀ ਬਦਲਿਆ ਜਾਊ, ਵੱਧ ਪੈ ਗਿਆ ਮਾੜਾ ਮੋਟਾ, ਫਿਰ ਕੀ ਆ।
ਨਹੀਂ ਗਿਆ ਤਾਂ ਮੈਨੂੰ ਉਹਦਾ।
ਆ ਹੁਣ ਗਿਆ ਉਹ ਮੋਟਰਸਾਈਕਲ ਲੈ ਕੇ। ਅੱਜ ਤੜਕੇ ਦਾ ਮੈਂ ਗਿੱਜੜ ਜਿਹਾ ਹੋ ਰਿਹਾ ਸੀ, ਮਾੜੇ ਮੋਟੇ ਇੱਕ ਦੋ ਕੰਮ ਕਰਕੇ ਪਿਆ ਰਿਹਾ, ਮਾਤਾ ਹੋਰਾਂ ਨਾਲ ਗੱਲਾਂ ਕਰੀਏ ਇੱਧਰ ਉੱਧਰ। ਤੇ ਆਹ ਸਮਾਨ ਸੱਲਾ ਜਿਹਾ ਹੁਣ ਇਕੱਠਾ ਕਰਕੇ ਪਾਉਂਦੇ ਆ ਇੱਕ ਡੱਬੇ 'ਚ। ਛੋਟਾ ਮੋਟਾ ਸਮਾਨ ਹੈ, ਇਹ ਇੱਕ ਥਾਂ ਰਵੇ, ਇੱਕ ਕੋਈ ਪਲਾਸਟਿਕ ਦੇ ਡੱਬੇ 'ਚ ਫਿਰ ਸੂਤ ਰਹਿੰਦਾ। ਇਲੈਕਟ੍ਰੋਨਿਕਸ ਦਾ ਡੱਬਾ ਲਾਂਗੇ ਤੇ ਦੂਜਾ ਸਮਾਨ ਆਹ ਮਾੜਾ ਮੋਟਾ ਅੱਡ ਰਹਿ ਜੂਗਾ। ਪੈਂਚਰ ਕਿੱਟ ਤੇ ਇਹ ਛੋਟੀ ਮੋਟੀ ਸੈਟਿੰਗ ਜੀ ਹੁਣ ਕਰਨ ਲੱਗਿਆ। ਤੇ ਮੰਜੇ ਤੇ ਸਮਾਨ ਜਿਹਾ ਉਦੋਂ ਦਾ ਮੇਰਾ ਖਿੱਲਰ ਹੀ ਪਿਆ ਗਾ। ਇੱਕ ਬੈਗ ਤਾਂ ਭਰਤਾ, ਪਹਿਲਾਂ ਉਹਦੇ ਪੈਕ ਕਰਕੇ ਦੇਖੇ ਸੀ, ਉਹਦੇ ਮੋਟਾ ਮੋਟਾ ਜਿਹਾ ਸਮਾਨ ਊਂ ਰੱਖਿਆ ਸੀਗਾ, ਤੇ ਅੱਜ ਸਮਾਰ ਕੇ ਚੈੱਕ ਕਰਕੇ ਪਾਈ ਜਾਂਦੇ ਹੈਗੇ। ਤੇ ਸਲੀਪਿੰਗ ਬੈਗ ਦੇਖ ਰਿਹਾ ਸੀ, ਆ ਵੱਡੇ ਬੈਗ 'ਚ ਆ ਜੀ ਜੇ ਤਾਂ ਫਿਰ ਗੱਲ ਠੀਕ ਹੋ ਜੂ, ਮੈਟ ਬਾਹਰ ਬੰਨਿਆ ਜਾਊ ਫਿਰ। ਤੇ ਇੱਕ ਚੀਜ਼ ਹੋਰ ਰਹਿੰਦੀ ਆ, ਉਹ ਦੁਕਾਨ 'ਤੇ ਚੱਲਦੇ ਆ ਲੈਣ ਦੋ ਕੁ ਚੀਜ਼ਾਂ, ਉਹ ਲੱਭ ਕੇ ਲਿਆਉਣੇ ਕੁਛ, ਦੱਸਦੇ ਆ ਫਿਰ ਕੀ ਹੈ। ਠੀਕ ਹੈ, ਮਿਹਰਬਾਨੀ ਮਿੱਤਰਾ।
ਠੀਕ ਹੈ ਜੀ, ਓਕੇ।
ਭਾਈ ਲਿਫਾਫੇ ਦਾ ਟੋਟਾ ਜਿੰਨਾ ਕੁ ਆਪਾਂ ਨੂੰ ਚਾਹੀਦਾ ਸੀ ਇਹ ਕਟਵਾ ਲਿਆ ਮਿੱਤਰ ਪ੍ਰਗਟ ਤੋਂ। ਲੋਟ ਆ ਜਾ, ਉਹ ਸਾਹਮਣੇ ਦੁਕਾਨ ਆ ਇਹਨਾਂ ਦੀ।
ਕੀ ਗਿਆ ਇਹ ਵਾਲਾਂ ਨੂੰ ਅਮ, ਜੇ ਆਪਣਾ ਕੋਈ ਤੁਰਦਾ ਤੁਰਦਾ ਵਾਲ ਕੱਟ ਜਾਵੇ ਨਾ, ਇਹ ਉਹ ਜ਼ਿਆਦਾ ਵਾਲ ਬਣਾ ਦੂ ਫਿਰ।
ਕੀ ਪਤਾ ਲੱਗ ਗਿਆ ਕੀ?
ਇਹ।
ਨਹੀਂ ਪੁੱਤਰੇ, ਚਾਬੀਆਂ ਸਾਈਕਲ ਦੀਆਂ, ਐਲ ਕੀ ਸੈੱਟ ਹੈ ਇਹ।
ਹਾਂ, ਜਿਵੇਂ ਆਪਣਾ ਸਾਈਕਲ ਬਾਹਲੀ ਤੇਜ਼ ਭੱਜਣ ਲੱਗ ਜਾਂਦਾ, ਫਿਰ ਇਹਦੇ ਨਾਲ ਹੌਲੀ ਕਰ ਸਕਦੇ ਹਾਂ, ਹਨਾ?
ਹਾਂ, ਹੌਲੀ ਨਹੀਂ, ਇਹ ਨਟ ਪੇਚ ਖੋਲਣ ਕਸਣ ਵਾਸਤੇ ਆ ਪੁੱਤਰੇ ਇਹ ਇਹਦਾ।
ਹਾਂ, ਜੇ ਜਾਂਦੇ ਹੋਏ ਖੁੱਲ ਜੇ ਐਵੇਂ, ਫਿਰ ਇਹਦੇ ਨਾਲ ਫਿਰ ਇਹਨੂੰ ਉਠਾ ਕੇ ਤੇ ਪਤਾ ਹੈ, ਫਿਰ ਇਹਨੂੰ ਘੁਮਾਈ ਜਾਏ ਘੁਮਾਈ ਜਾਏ ਤੇ ਨਾਲ ਕੱਸ ਦੂ।
ਵੈਰੀ ਗੁੱਡ। ਹਾਂ, ਐਂ ਹੁੰਦਾ, ਐਂ ਹੁੰਦਾ, ਐਂ ਹੁੰਦਾ।
ਐਂ ਹੁੰਦਾ ਐਸੇ।
ਹਾਂ,
आई अम्मा, मेरा तो ऐसे आ गई उंगल। आई अम्मा।
ਨਾ ਤੂੰ ਹਿੰਦੀ ਜੀ ਨਾ ਬੋਲਿਆ ਕਰ ਤੂੰ। ਆਹ
ਨਹੀਂ ਬੋਲਦਾ।
ਆਹ ਤੁਹਾਡੇ ਸਕੂਲ ਚ ਕਹਿ ਦੀ ਨਾਲੇ ਵੀ ਹਿੰਦੀ ਨਾ ਬੋਲਿਆ ਕਰੋ ਕਿਤੇ, ਠੀਕ ਹੈ?
ਫਿਰ ਕੋ ਬੋਲੀ ਦਾ ਜਾਂਦਾ ਸੀਗਾ ਹਿੰਦੀ।
ਓਏ ਓਏ, ਚਾਕੂ ਘੁੱਦਾ ਕਦੋਂ ਬੋਲੀ ਜਾਂਦਾ ਸੀਗਾ? ਇਹ ਨਹੀਂ ਨਹੀਂ ਤੇਰੇ ਕੰਮ ਦਾ ਨਹੀਂ ਉਰੇ ਦੇ, ਤਿੱਖਾ ਵਾਲਾ ਇਹ ਚਾਕੂ ਆ ਪੁੱਤਰ।
ਕਿੱਧਰਲੇ ਪਾਸੋਂ?
ਛੱਡ ਦੇ, ਮੈਂ ਦਿਖਾ ਦਿੰਨਾ।
ਇੱਧਰਲੇ ਪਾਸੋਂ ਖੁੱਲਦਾ। ਅੱਛਾ, ਮੈਨੂੰ
ਨਾ ਨਾ, ਹੱਥ ਨਾਲ ਲਾਈ, ਬਸ ਐਂ ਆ ਇਹ। ਉਹ ਦੂਰੋਂ ਦੂਰੋਂ ਦੇਖ ਲੈ।
ਪਰ ਖੁੱਲਦਾ ਕਿਵੇਂ? ਪਰ ਖੁੱਲਦਾ ਕਿਵੇਂ?
ਕੋਈ ਨਹੀਂ ਆਇਆ ਨਹੀਂ, ਪਿੱਛੇ ਹੱਥ ਨਾਲ ਲਾ, ਉੱਤੇ ਹੀ ਚੜਦਾ ਹੁੰਦਾ, ਐ ਬੰਦ ਹੋ ਜਾਂਦਾ ਬਸ ਇਹ।
ਕੰਦਾ ਮੈਂ।
ਆ ਲੈ, ਉਹ ਦੇਖ ਲੈ, ਉਹ ਦੇਖ ਲੈ, ਖੋਲਣਾ ਨਹੀਂ ਇਹ। ਬੱਜੂਆ ਤਿੱਖਾ ਵਾਲਾ ਗਾ, ਵਾਲਾ ਤਿੱਖਾ ਐ ਨਹੀਂ ਖੁੱਲਦਾ ਇਹ, ਜਵਾਕਾਂ ਤੋਂ ਨੀ ਲੋਟ ਆਉਂਦਾ ਇਹ।
ਕਿੱਥੇ ਆ? ਮੈਨੂੰ ਮੈਨੂੰ ਪਤਾ ਗਾ ਕਿੱਧਰਲੇ ਪਾਸੋਂ ਖੁੱਲਦਾ।
ਕਿਵੇਂ ਦੱਸ ਦੇ ਫਿਰ ਕਿੱਧਰੋਂ ਖੁੱਲਦਾ ਵਾ?
ਮੈਂ ਦੱਸਣਾ, ਮੈਂ ਬਹੁਤ ਚਲਾਕ ਆ। ਮੈਂ ਦੇਖਿਆ ਨਹੀਂ ਸੀਗਾ, ਪਰ ਮੈਂ ਇੱਥੋਂ
ਤੂੰ ਕੀ ਕਰ ਰੱਖਿਆ?
ਆ ਪਤਾ ਨਹੀਂ ਕਿਵੇਂ
ਕੀ ਲਾਇਆ ਇਹ? ਚੈਨ ਤੋਂ ਲਾ ਕੇ ਲਿਆਇਆਗਾ। ਇਹ ਬਹੁਤ ਸ਼ਰਾਰਤੀ ਬੰਦਾ ਬਈ ਸਾਡਾ। ਲੈ ਮੈਂ ਦੱਸ ਦਿੰਦਾ, ਐ ਨਹੀਂ ਖੁੱਲਦਾ, ਇਹਦੇ ਕੋਈ ਬਟਨ ਨਹੀਂ ਲੱਗਿਆਗਾ। ਬਸ ਇਹਨੂੰ ਰੱਖਦਾ ਮੈਂ ਸਾਂਭ ਕੇ, ਚਾਕੂ ਆ ਬਾਬਾ।
ਕਿਵੇਂ ਖੁੱਲਦਾ, ਦਿਖਾ ਦੇਣਾ।
ਮੇਰੇ।
ਨਹੀਂ ਯਾਰ, ਖੁੱਲਦਾ ਨਹੀਂ ਆਪਾਂ ਤੋਂ ਪੁੱਤ ਬੱਚੂਆ ਇਹ ਤਾਂ ਜੋ।
ਨਹੀਂ, ਉਹ ਤੂੰ ਖਿੱਚ ਕੇ ਖੁੱਲਦਾ, ਖਿੱਚ ਕੇ ਖੁੱਲਦਾ, ਖਿੱਚ ਕੇ ਖੁੱਲਦਾ ਬਾਬਾ।
ਨਹੀਂ ਯਾਰ, ਮੈਂ ਖੋਲ ਕੇ ਹੀ ਕਰਦਾ।
ਨਹੀਂ, ਇਹ ਉਹ ਇਹ ਉਹ
ਹਮ ਆ ਮੈਂ ਭੰਨ ਦੂੰਗਾ।
ਨਹੀਂ ਪੁੱਤਰ, ਇਹ ਤੂੰ ਪਹਿਲਾਂ ਵੀ ਤੋੜਿਆ, ਇਹ ਨਵਾਂ ਲਿਆਂਦਾ ਆਪਾਂ।
ਹਾਂ,
ਇਹ ਦਾ ਇਹ ਇਹ ਜਾਗਾ।
ਤੂੰ ਪਹਿਲਾਂ ਤੋੜਤਾ ਸੀ, ਯਾਦ ਆ?
ਇਹ ਚੀਚੀ ਚੀਚੀ ਲੈ ਕੇ
ਹਾਂ, ਮੈਂ ਜ਼ਿਆਦਾ ਵਾ।
ਯਾਦ ਆ ਫਿਰ। ਐ ਨਹੀਂ ਖੁੱਲਦਾ ਇਹ, ਇਹ ਇੱਥੋਂ ਨਟ ਤੋਂ ਖੁੱਲੂ ਹੁਣ ਇਹ।
ਪੈਸੇ ਦੇਣੇ ਨਹੀਂ ਤੇਰੇ ਡੈਡੀ ਨੇ।
ਨਾ
ਇੱਥੋਂ ਖੁੱਲਦਾ ਹੁਣ ਨਟ ਤੋਂ, ਇਹ ਨਟ ਵਾਲਾ ਲਿਆਂਦਾ ਹੁਣ ਆਪਾਂ।
ਨਾੜ।
ਹੂੰ, ਬਸ ਕੱਸ ਦੇ, ਕੱਸ ਦੇ ਹੁਣ।
ਕਿੱਥੋਂ ਖੋਲੋ?
ਬਸ ਇੱਥੋਂ ਐ ਫੋਨ ਲਾ ਕੇ ਵਿੱਚ ਕੱਸਿਆ ਜਾਂਦਾ ਦੁਬਾਰੇ। ਚੱਲ ਮੇਰੇ ਉਂਗਲਾਂ ਕੱਸ ਦੇ ਵਿੱਚ, ਕੱਸ ਦੇ ਉਂਗਲਾਂ, ਕੱਸ ਦੇ ਮੇਰੀਆਂ ਵਿੱਚ,
ਨਾਲ ਹੀ ਲੜ ਪੜ ਕੇ ਤਲੀ ਬਣ ਗਿਆ, ਤਲੀ ਜਦੋਂ ਹੋ ਗਿਆ।
ਕੱਸ ਦੇ, ਕੱਸ ਦੇ, ਕੱਸ ਦੇ। ਅਈ ਅਈਓ ਰੇ ਗਏ, ਉਹ ਮੇਰਾ ਹੱਥ ਕੱਸਤਾ ਵਿੱਚ। ਐ ਛੱਡ ਦੇ, ਹੁਣ ਕਿਵੇਂ ਨਿਕਲੂਗਾ?
ਨਿਕਲ।
ਛੱਡ ਦੇ, ਮੈਂ ਸਮਾਨ ਪੈਕ ਕਰਨਾ, ਤੂੰ ਉਧਰ ਕਰ।
ਹਾਂ ਹਾਂ
ਇਹਦੇ ਐਨਕਾਂ ਨੇ,
ਆ ਵੀ ਅਣਕਾ।
ਇਹ ਵੀ ਐਨਕਾਂ। ਹਾਂ ਲੈ, ਮੈਂ ਦਿਖਾ ਦਿੰਦਾ, ਖੋਲ ਖੋਲ ਲਾ ਐ।
ਇਹ ਕਿਉਂ ਕਿਉਂ ਅਣਕਾ ਲਈ ਫਿਰਦਾ?
ਹਾਂ, ਦੋ ਲੈ ਕੇ ਜਾਊਂ, ਇੱਕ ਕਮਾ ਚ ਜਾਂਦੀਆਂ ਮੈਥੋਂ ਇੱਕ।
ਮਾਸਾਉਂਦੀਆਂ
ਹਾਂ ਲੈ, ਲਾ ਕੇ ਲਾ ਕੇ ਦਿਖਾ ਦੇ।
ਤੇ ਇਹ ਜਾਵੇ ਤੇ ਫਿਰ ਤੋਦੀ ਇਹ ਹੋਏ।
ਠੀਕ ਹੈ।
ਕਿੰਨਾ ਵਧੀਆ ਲੱਗਦਾ ਇਹਦੇ ਨਾਲ।
ਹਾਂ ਉਹ ਯਾਰ ਇਹ ਨਾ ਛੇੜ ਤੂੰ, ਇਹ ਤੇਰੇ ਕੰਮ ਦਾ ਕੁਛ ਨਹੀਂ ਇਹਦੇ ਚੋਂ। ਮੈਂ ਇਹਦਾ ਇਕੱਠਾ ਕਰ ਕਰ ਰੱਖੀ ਜਾਣਾ ਸਮਾਨ।
ਇਹਦੇ ਨਾਲ ਨੀ ਵਧੀਆ ਲੱਗਣਾ ਯਾਰ।
ਇਹ ਇਹ
ਇਹ ਵੀ ਸਾਰਾ ਕੁਝ ਮੇਰੇ ਲਾਈਟਾਂ ਦਾ ਕੰਮ ਆ, ਛੱਡ ਦੇ, ਇਹਦੇ 'ਚ ਤੇਰਾ ਕੋਈ ਕੰਮ ਨਹੀਂ। ਬਸ ਹੁਣ ਤੂੰ ਦੇਖ ਲਿਆ, ਚੱਲ ਸਾਈਕਲ ਚੱਕ ਆਪਦਾ, ਕਿਹੜਾ ਦੇਖਿਆ।
ਇਹ ਹੈਗੀ ਆ।
ਇਹ ਪੈਂਚਰ ਕਿੱਟ ਆ, ਪੈਂਚਰ ਲਾਉਣ ਵਾਲਾ ਸਮਾਨ ਆ ਇਹਦੇ 'ਚ।
ਹਾਂ, ਜਿਵੇਂ ਆਪਣਾ ਜਾਂਦਾ ਜਾਵੇ, ਪੈਂਚਰ ਹੋ ਗਿਆ ਇੰਨੀ ਦੂਰ ਆ, ਫਿਰ ਆਪਾਂ ਆਪਾਂ ਫਿਰ ਖਾ ਸਕਦੇ ਹਾਂ।
ਹਾਂ
ਇਹ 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 ਛਿੱਲਾ ਇਹ ਪਾਉਣ ਵਾਸਤੇ ਕਿ- ਕਿਸੇ ਚ।
ਇਹ ਹਾਂ ਲੈ ਦੇ ਦੇ। ਓਏ ਉਹਦੇ ਆ ਬੈਟਰੀ ਦੇ ਇਹ, ਮੈਂ ਦੱਸਦਾ ਤੈਨੂੰ, ਇਹਦੇ ਹੈਗੇ ਹੈਡਲਾਈਟ ਦੇ ਆ।
ਹਾਂ, ਬੈਟਰੀ ਹੈ। ਰਾਈਟ।
ਹਾਂ,
ਅੱਗੇ ਕਿੱਥੇ? ਇੱਥੇ ਵੀ ਤੇ ਇੱਥੇ ਥੋੜੀ ਜਿਹੀ
ਇਹ ਐ ਨਹੀਂ ਪੈਂਦੇ, ਇਹ ਇੱਥੋਂ ਖੋਲ ਕੇ ਇਹ ਦੁਕਾਨ ਖੁੱਲਦੀ ਆ ਫੇਰ ਪੈਂਦੇ, ਐ ਨਹੀਂ ਪੈਂਦੇ।
ਨਵਾਂ ਦੇ।
ਇੱਥੋਂ ਨਹੀਂ, ਹਜੇ ਹੋਰ ਖੁੱਲੂਗੀ ਅੱਗੋਂ।
ਹਾਂ, ਮੈਂ ਇਹੀ ਸੋਚਦਾ ਸੀ। ਹਾਂ, ਮੈਂ ਹੀ ਆਖਦਾ ਮੈਂ ਫਿਰ ਮੈਂ ਇਹੀ ਆਖਦਾ।
ਉਹ ਤਾਂ ਇੱਥੋਂ ਐ ਨਹੀਂ ਖੁੱਲਦੀ ਨਹੀਂ, ਇਹ ਇੱਥੋਂ ਪੈਂਦੇ ਆ ਇਹ।
ਕਿਆ ਬੋਲੇ?
ਹਾਂ ਲਿਆ,
ਮੈਂ ਦੰਦਾ
ਉਹ ਇਹ ਪੁੱਠੇ ਪਾ ਦੇਗਾ। ਲੈ ਛੱਡ, ਮੈਂ ਦਿਖਾ ਦਿੰਦਾ ਤੈਨੂੰ। ਇਹ ਹਟਦਾ ਨਹੀਂ ਬਈ ਉਹਨਾਂ ਚਿਰ ਜਿੰਨਾ ਚਿਰ ਇਹਨਾਂ ਚੈੱਕ ਨਹੀਂ ਕਰ ਲਿਆ। ਫੜਾ ਦਵਾ ਦਵਾ। ਓਏ ਐ ਨਹੀਂ ਯਾਰ, ਵੀ ਐ ਨਹੀਂ ਪੈਂਦੇ।
ਇਧਰਲਾ ਪਾਸਾ ਕਾ।
ਲੈ ਫੜਾ।
ਪਤਾ ਲੱਗ ਗਿਆ ਯਾਰ।
ਉਹ ਇਹ ਤਾਂ ਮੈਨੂੰ ਐ ਸੀ ਮੈਂ ਖੇਡਦਾ ਫਿਰਦਾ। ਚੱਲ ਲੈ ਦੇਖ ਲੈ,
ਇਹ ਇਹ ਕੀ ਆ?
ਆਹ ਵੇਖ ਲੈ,
ਹਾਂ, ਇਹ ਕਿਉਂ ਨੀ ਚੱਲਦਾ?
ਇਹ ਵੀ ਚੱਲੂਗਾ।
ਪਤਾ ਯਾਰ।
ਚੱਲ ਵੀ ਇਹ ਸੈੱਲ ਡਾਊਨ ਨੇ, ਪੁਰਾਣੇ ਸੈੱਲ ਨੇਗੇ ਇਹ।
ਇਹ ਇਹ ਨਵੇਂ ਸਿੰਡਾ ਨਵੇਂ ਸਿੰਲ ਇਹ ਵੀ ਆ ਮੈਨੂੰ ਲੈਣਾ ਨਵੇਂ ਸਿੱਲ ਪਾਈਏ ਜੀ, ਨਵੇਂ ਸਿੱਲ।
ਇਹ ਨਵੇਂ ਪਾਉਂਗਾ, ਨਵੇਂ ਪਾਉਂਗਾ। ਛੱਡ ਦੇ, ਛੱਡ ਦੇ, ਮੈਂ ਪਾਉਣਾ, ਛੱਡ, ਛੱਡੋ। ਉੱਤਰ ਪਹਿਲਾਂ ਉੱਥੇ ਚੱਲ, ਸਾਈਕਲ ਤੇ ਗੇੜਾ ਦੇ ਕੇ ਆ।
ਮੈਂ
ਥੱਲੇ ਉਤਰ, ਥੱਲੇ ਉਤਰ। ਸਾਈਕਲ ਦੇ, ਇਹ ਸਾਈਕਲ ਦੀਆਂ ਤਾਰਾਂ ਨੇ।
ਆਹਾ ਜਿਵੇਂ ਆ ਜਾਂਦੇ ਜਾਂਦੇ ਪਤਾ ਅਮ, ਉਹ ਪੈਂਡਲ ਪੈਂਡਲ ਖੁੱਲੇ ਜੇ ਆਏ ਨਾਲ ਆਏ ਆਏ ਆਏ, ਫਿਰ ਉਹਦੇ ਵਿੱਚ ਉਹ ਭਰ ਜੂ।
ਹਾਂ ਹਾਂ, ਆ ਲੈ ਫੜਾ ਘ- ਘੜੀ ਬੰਨ ਤੇ ਖੇਡ।